MLA ਦਾ ਕੀ ਮਸਲਾ ਸੀ ਜਾਂ ਕਿਉਂ ਤੁਸੀਂ ਆਪਣੇ ਆਪ ਨੂੰ ਇੱਕ MLA ਦੱਸ ਕੇ ਤੇ ਫੋਨ ਕੀਤਾ?
ਕੋਈ ਮਸਲਾ ਨਹੀਂ ਸੀਗਾ ਜੀ, ਐਵੇਂ ਬਸ ਗਲਤੀ ਹੋ ਗਈ।
ਗਲਤੀ ਹੋ ਗਈ। ਨਹੀਂ, ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡਾ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ MLA ਬਣ ਕੇ ਕਰਨਾ?
ਨਹੀਂ, ਨਹੀਂ ਜੀ, ਕੋਈ
ਨਹੀਂ, ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ, ਮੈਂ MLA ਬੋਲਦਾ, ਵੀ ਤੁਸੀਂ ਇਹ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ?
ਨਹੀਂ, ਨਹੀਂ ਜੀ, ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ, ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ? ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ?
ਬਸ ਐਵੇਂ ਹੀ, ਪਤਾ ਨਹੀਂ ਜੀ, ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਸੀ ਬਸ ਮੇਰੇ ਤੋਂ।
ਓਕੇ।
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਜੀ।
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਹਰਵਿੰਦਰ ਸਿੰਘ ਨੇ ਜੀ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ, ਆਪਣੇ ਆਪ ਨੂੰ MLA ਦੱਸ ਕੇ।
ਠੀਕ ਹੈ।
ਮੈਂ MLA ਬੋਲ ਰਿਹਾ, ਤੁਸੀਂ ਇਹਨਾਂ ਨੂੰ ਕਿਉਂ ਫੜਿਆ, ਕਾਹਦੇ ਵਾਸਤੇ ਫੜਿਆ, ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ, ਇਹਨੇ ਆਪਦੇ ਆਪ ਨੂੰ ਇੱਕ MLA ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ।
ਇਹ MLA MLA ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ?
ਇਹ ਭੁੱਚੋ ਹਲਕੇ ਦੇ ਆਪਣੇ ਆਪ ਨੂੰ MLA ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ।
ਇਹਨਾਂ ਤੇ 180 ਨੰਬਰ ਮੁਕੱਦਮਾ ਦਰਜ ਕੀਤਾ ਜੀ, ਅੰਡਰ ਸੈਕਸ਼ਨ 204, 221 BNS ਜੀ, ਥਾਣਾ ਨਹੀਆਂ ਵਾਲਾ ਵਿਖੇ। ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਿਆ।
ਓਕੇ, ਹੁਣ ਤੁਹਾਡੀ ਕਸਟਡੀ 'ਚ ਹੈ?
ਹਾਂਜੀ, ਹੁਣ ਪੁਲਿਸ ਵਿੱਚ।
ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ?
ਬਸ ਅੱਗੇ ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਇਨਕੁਆਇਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊ, ਉਸ ਹਿਸਾਬ ਨਾਲ ਅਸੀਂ ਇਨਕੁਆਇਰੀ ਕਰ ਰਹੇ
ਤੇ MLA ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ, ਮਾਸਟਰ ਜਗਸੀਰ ਸਿੰਘ ਜੀ ਨਾਲ?
ਹਾਂਜੀ।
ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ ਸੀ ਇਸ ਸੰਬੰਧ ਦੇ ਵਿੱਚ।
ਓਕੇ।
ਹਾਂਜੀ।
ਓਕੇ, ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਝ ਕਿਹਾ ਹੋਵੇ, ਉਹਨਾਂ ਵੱਲੋਂ ਵੀ ਕੋਈ ਆਪਦੀ ਦਿੱਤੀ ਹੈ ਜੀ ਸ਼ਿਕਾਇਤ?
ਨਹੀਂ, ਹਲੇ ਤੱਕ ਨਹੀਂ, ਹਲੇ ਤੱਕ ਨਹੀਂ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਇਹ ਤਾਂ ਸਾਡੇ ਆਪਣੇ ਅਸੀਂ ਜਿਹੜੇ ਮੁਲਾਜ਼ਮ ਨੂੰ ਇਹਨਾਂ ਨੇ ਥ੍ਰੈਟ ਕੀਤਾ, ਉਸੇ ਮੁਤਾਬਕ।
ਫੋਨ ਕੀਤਾ ਸੀ। ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ, ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਹਜੇ ਅਸੀਂ ਫਿਲਹਾਲ ਇਹਦੀ ਇਨਕੁਆਇਰੀ ਕਰ ਰਹੇ ਹਾਂ ਜੀ, ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖ ਲਵਾਂਗੇ।
Okay ma'am, thank you.